ਤੁਸੀਂ ਮੋਟਿਵੇਟ ਕਿਉਂ ਨਹੀਂ ਰਹਿੰਦੇ? ਸੱਚ ਜਿਸ ਬਾਰੇ ਤੂੰ ਕਦੇ ਸੋਚਿਆ ਵੀ ਨਹੀਂ। ਕਦੇ ਤੂੰ ਸੋਚਿਆ ਕਿਉਂ ਤੂੰ ਹਰ ਵਾਰੀ ਸ਼ੁਰੂ ਕਰਦਾ ਹੈ, ਪਰ ਕੁਝ ਦਿਨਾਂ ਬਾਅਦ ਹੀ ਹੌਸਲਾ ਛੱਡ ਦਿੰਦਾ ਹੈ? ਕਿਉਂ ਹਮੇਸ਼ਾ ਲੱਗਦਾ ਹੈ ਮੋਟਿਵੇਸ਼ਨ ਖਤਮ ਹੋ ਗਈ ਹੈ? ਮੋਟਿਵੇਸ਼ਨ ਕਿਉਂ ਖਤਮ ਹੋ ਜਾਂਦੀ ਹੈ? ਤੁਸੀਂ ਮੋਟਿਵੇਟ ਕਿਉਂ ਨਹੀਂ ਰਹਿੰਦੇ? ਕੀ ਸੱਚਮੁੱਚ ਤੁਹਾਡੇ ਨਾਲ ਕੁਝ ਗਲਤ ਹੈ ਜਾਂ ਤੁਸੀਂ ਸਿਰਫ ਇੱਕ ਛੋਟੀ ਗਲਤੀ ਕਰ ਰਹੇ ਹੋ? ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੇ ਕਾਰਨ ਤੇ ਹੱਲ ਜੋ ਤੁਹਾਡੇ ਜੀਵਨ ਨੂੰ ਬਦਲ ਸਕਦੇ ਹਨ, ਸ਼ੇਅਰ ਕਰਾਂਗੀ। ਕੀ ਕਦੇ ਤੁਸੀਂ ਆਪਣੇ ਆਪ ਤੋਂ ਪੁੱਛਿਆ ਹੈ ਕਿ ਕਿਉਂ ਹਰ ਵਾਰੀ ਤੁਸੀਂ ਸੋਚਦੇ ਹੋ ਕੱਲ੍ਹ ਤੋਂ ਨਵੀਂ ਸ਼ੁਰੂਆਤ ਕਰਾਂਗਾ, ਪਰ ਅੱਜ ਤੱਕ ਉਹ ਕੱਲ੍ਹ ਕਦੇ ਨਹੀਂ ਆਇਆ? You don't stay motivated all the time because motivation comes and goes. You start the day with energy, but life stress, work, and small problems can make you feel tired later. ਕਿਉਂਕਿ ਸ਼ਾਇਦ ਅੱਜ ਤੱਕ ਤੁਹਾਨੂੰ ਸਹੀ ਰੀਜ਼ਨ ਦਾ ਪਤਾ ਨਹੀਂ ਚੱਲਿਆ। Today, let me tell you something that will shake your mind and break all your beliefs. First of all, ਝੂਠੀਆਂ ਉਮੀਦਾਂ। ਜੇ ਤੁਸੀਂ ਇਹ ਸੋਚਦੇ ਹੋ ਕਿ ਮੋਟਿਵੇਸ਼ਨ ਇੱਕ ਦਿਨ ਵਿੱਚ ਆ ਜਾਵੇਗੀ, ਜਿਵੇਂ ਕੋਈ ਚਮਤਕਾਰ, ਪਰ ਮੋਟਿਵੇਸ਼ਨ ਕਦੇ ਵੀ ਆਪਣੇ ਆਪ ਨਹੀਂ ਆਉਂਦੀ। ਮੋਟਿਵੇਸ਼ਨ ਆਉਂਦੀ ਹੈ ਤੇ ਜਾਂਦੀ ਹੈ, ਜਿਵੇਂ ਸੂਰਜ ਚੜ੍ਹਦਾ ਹੈ ਤੇ ਡੁੱਬਦਾ ਹੈ। ਪਰ ਕੀ ਸੂਰਜ ਨਾ ਹੋਣ ਨਾਲ ਤੂੰ ਆਪਣੇ ਕੰਮ ਛੱਡ ਦਿੰਦਾ ਹੈ? ਸਭ ਤੋਂ ਇੰਪੋਰਟੈਂਟ ਗੱਲ ਦੱਸਣ ਲੱਗੀ ਹਾਂ, ਪਲੀਜ਼ ਧਿਆਨ ਨਾਲ ਸੁਣਿਓ। ਗੁਰਬਾਣੀ ਵੀ ਕਹਿੰਦੀ ਹੈ ਕਿ ਆਪਨ ਹੱਥੀਂ ਆਪਣਾ ਆਪੇ ਹੀ ਕਾਰ ਸਵਾਰੀਏ। ਇਸ ਦਾ ਅਰਥ ਹੈ ਕਿ ਆਪਣੀ ਜ਼ਿੰਦਗੀ ਨੂੰ ਬਦਲਣ ਲਈ ਤੈਨੂੰ ਆਪਣੇ ਹੱਥਾਂ ਨਾਲ ਮਿਹਨਤ ਕਰਨੀ ਪਵੇਗੀ, ਕੰਮ ਕਰਨਾ ਪਵੇਗਾ, ਨਾ ਕਿ ਮੋਟਿਵੇਸ਼ਨ ਦੇ ਸਹਾਰੇ ਬੈਠਣਾ। ਕਿਉਂਕਿ ਮੋਟਿਵੇਸ਼ਨ ਹਵਾਵਾਂ ਵਾਂਗ ਆਉਂਦੀ ਹੈ ਤੇ ਜਾਂਦੀ ਹੈ। ਜਿਵੇਂ ਹਵਾ ਨਾਲ ਚਿਰਾਗ ਬੁਝ ਜਾਂਦਾ ਹੈ, ਐਵੇਂ ਹੀ ਬਾਹਰਲੀ ਮੋਟਿਵੇਸ਼ਨ ਤੇਰੇ ਮਨ ਨੂੰ ਤੇਰੇ ਮਨ ਦੀ ਅੱਗ ਨੂੰ ਜ਼ਿਆਦਾ ਸਮੇਂ ਤੱਕ ਜਲਾਈ ਨਹੀਂ ਰੱਖ ਸਕਦੀ। ਰੀਅਲ ਇਸ਼ੂ ਆ ਡਿਸਪਲਿਨ। ਸੋ ਜਦੋਂ ਤੱਕ ਆਪਣੇ ਅੰਦਰ ਲਗਨ ਨਾ ਹੋਵੇ ਨਾ ਕਿਸੇ ਚੀਜ਼ ਨੂੰ ਪਾਉਣ ਦੀ, ਜਦੋਂ ਤੱਕ ਆਪਣੇ ਅੰਦਰ ਲਗਨ ਨਾ ਹੋਵੇ ਕਿਸੇ ਚੀਜ਼ ਨੂੰ ਪਾਉਣ ਦੀ, ਚਾਹ ਨਾ ਹੋਵੇ, ਕੋਈ ਵੀ ਬਾਹਰਲੀ ਬਾਹਰਲੀ ਜਾਂ ਫਿਰ ਬਾਹਰੋਂ ਤੈਨੂੰ ਨਹੀਂ ਉਠਾ ਸਕਦਾ। ਕੋਈ ਬਾਹਰਲੀ ਮੋਟਿਵੇਸ਼ਨ ਤੈਨੂੰ ਮੋਟਿਵੇਟ ਨਹੀਂ ਕਰ ਸਕਦੀ। ਕੀ ਤੁਹਾਨੂੰ ਪਤਾ ਹੈ ਕਿ ਤੁਹਾਡਾ ਦਿਮਾਗ ਇੱਕ ਹੀ ਚੀਜ਼ ਸਿੱਖਿਆ ਹੋਇਆ ਹੈ ਤੇ ਉਹ ਹੈ ਕੰਫਰਟ? ਆਲਸ, ਸਕਰੋਲਿੰਗ ਤੇ ਕੰਫਰਟ ਜ਼ੋਨ ਨੇ ਮਨ ਨੂੰ ਕਮਜ਼ੋਰ ਕਰ ਦਿੱਤਾ ਹੈ। ਸੋ ਐਟ the and, ਪਹਿਲਾਂ ਮੋਟਿਵੇਸ਼ਨ ਆਵੇ ਫਿਰ ਕੰਮ ਕਰਾਂਗੇ। <laughs> ਜੇ ਤੁਸੀਂ ਇਹ ਸੋਚਦੇ ਹੋ ਨਾ ਕਿ ਪਹਿਲਾਂ ਮੋਟਿਵੇਸ਼ਨ ਆਊਗੀ ਤੇ ਫਿਰ ਅਸੀਂ ਕੰਮ ਸਟਾਰਟ ਕਰਾਂਗੇ, ਪਰ ਸੱਚ ਇਹ ਹੈ ਕਿ ਪਹਿਲਾਂ ਕੰਮ ਕਰੋ, ਮੋਟਿਵੇਸ਼ਨ ਆਪਣੇ ਆਪ ਹੀ ਆ ਜਾਵੇਗੀ।